ਸਰ, ਜਿਹੜਾ ਇਹ ਅ, ਟੱਲੇ ਵਾਲੇ ਅ, ਲੋਕਾਂ ਵੱਲੋਂ ਇੱਕ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਜਿਸ ਦੇ ਵਿੱਚ ਇੱਕ ਸੜਕ ਨੂੰ ਰੋਕ ਕੇ ਬੜਾ ਵੱਡੇ ਲੈਵਲ ਤੇ ਧਰਨਾ ਵੀ ਲਾਇਆ ਗਿਆ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇੱਕ ਅ, ਕੁਝ ਦਿਨ ਪਹਿਲਾਂ ਉੱਨੀ ਤਰੀਕ ਨੂੰ ਸਾਡੇ ਇੱਕ ਮੁਕੱਦਮਾ ਦਰਜ ਹੋਇਆ ਸੀਗਾ ਜਿਹਦੇ ਵਿੱਚ ਇੱਕ ਲੜਕੇ ਨੇ ਕਰੀਬ ਉਮਰ ਕਰੀਬ ਇੱਕੀ ਕੁ ਸਾਲ, ਉਹਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਸੀਗਾ।
ਜੀ ਜੀ। ਜੀ।
ਉਹਦੇ ਤੇ ਅਸੀਂ ਤੁਰੰਤ ਹੀ ਮੁਕੱਦਮਾ ਦਰਜ ਕਰ ਲਿਆ ਸੀ। ਮੁਕੱਦਮਾ ਦਰਜ ਕਰਕੇ ਉਸੇ ਦਿਨ ਹੀ ਅਸੀਂ ਦੋਸ਼ੀ ਦੀ ਗ੍ਰਿਫਤਾਰੀ ਵੀ ਪਾ ਲਈ ਸੀਗੀ, ਜਿਹੜਾ ਮੁੱਖ ਦੋਸ਼ੀ ਸੀਗਾ।
ਜੀ।
ਪਰ ਪਰਿਵਾਰ ਵੱਲੋਂ ਪੂਰੇ ਉਹ ਮੁੰਡਿਆ ਜੋ ਕਤਲ ਕਰਨ ਵਾਲਾ ਲੜਕਾ, ਉਹਦੇ ਪੂਰੇ ਪਰਿਵਾਰ ਦਾ ਨਾਮ ਲਿਖਵਾਇਆ ਗਿਆ, ਉਹਦੇ ਤਾਏ ਦੀ ਲੜਕੀ ਦਾ ਨਾਮ ਲਿਖਵਾਇਆ ਗਿਆ, ਜਿਨ੍ਹਾਂ ਤੇ ਵੀ ਸਾਡਾ ਰੇਡਸ ਵਗੈਰਾ ਜਾਰੀ ਨੇ।
ਜੀ। ਜੀ।
ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅੱਗੇ ਮੁਕੱਦਮੇ ਤਫਤੀਸ਼ ਮੁਕੰਮਲ
ਵੀ ਤਫਤੀਸ਼ ਵਗੈਰਾ ਕਰਕੇ ਉਹਦੀ ਕਾਰਵਾਈ ਪੂਰੀ ਕਰਨੀ ਹੈ।
ਜੀ ਜੀ
ਠੀਕ ਹੈ, ਤੇ ਹੁਣ ਤੁਸੀਂ ਇਹਨਾਂ ਨਾਲ ਮਤਲਬ ਕੀ ਕਹਿਣਾ ਚਾਹੋਗੇ ਇਹਨਾਂ ਨੂੰ, ਮਤਲਬ ਵੀ ਜਿਹੜਾ ਇਹ ਰਾਹ ਰੁਕਿਆ ਹੋਇਆ ਇਸ ਦੇ ਵਿਸ਼ੇ ਤੇ?
ਸਾਡੀ ਪਹਿਲੀ ਤਾਂ ਇਹਨਾਂ ਨੂੰ ਬੇਨਤੀ ਹੈ ਲੋਕਾਂ ਨੂੰ ਵੀ ਦੇਖੋ, ਆਮ ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਪਿੰਡਾਂ ਦੇ ਲੋਕ ਨੇ, ਪਿੰਡਾਂ ਦੇ ਲੋਕਾਂ ਨੇ ਕੱਖ ਲੈ ਕੇ ਆਉਣੇ ਆ, ਪਸ਼ੂਆਂ ਭੁੱਖੇ ਖੜੇ ਨੇ ਲੋਕਾਂ ਦੇ। ਇਹਨਾਂ ਨੇ ਉਹਨਾਂ ਨੂੰ ਕਾਫੀ ਰੋਕ ਕੇ ਅਹ, ਰੋਕ ਰੱਖਿਆ।
ਜੀ।
ਈਵਨ ਕਿ ਮੈਨੂੰ ਮੇਰੇ ਕੋਲ ਘੱਟੋ ਘੱਟ ਸੌ ਫੋਨ ਆ ਗਿਆ ਹੋਣਾ ਪਿੰਡ ਦੇ ਵਿੱਚੋਂ ਟੱਲਿਆਂ ਤੋਂ ਵੀ ਸਾਨੂੰ ਜਾਣ ਨਹੀਂ ਦਿੱਤਾ।
ਜੀ।
ਜਿਹੜੀ ਇਹ ਬਹੁਤ ਗਲਤ ਗੱਲ ਹੈਗੀ ਹੈਗੀ ਕਿ ਘੱਟੋ ਘੱਟ ਪਿੰਡਾਂ ਵਾਲੇ ਲੋਕਾਂ ਨੂੰ ਜਾਣ ਦੇਣਾ ਚਾਹੀਦਾ ਤੇ ਰਸਤਾ ਇੱਕ ਖੁੱਲ੍ਹਾ ਰੱਖਣਾ ਚਾਹੀਦਾ ਨੇ। ਰੋਸ ਪ੍ਰਦਰਸ਼ਨ ਕਰਨਾ ਚਲੋ ਠੀਕ ਆ, ਹੱਕ ਬਣਦਾ ਇਹਨਾਂ ਦਾ, ਬਟ ਅਸੀਂ ਕਿਤੇ ਵੀ ਕਿਸੇ ਵੀ ਐਂਡ ਤੋਂ ਟਿਕ ਕੇ ਨਹੀਂ ਬੈਠੇ ਹਾਂ। ਲਗਾਤਾਰ ਅਸੀਂ ਇਹ ਕੰਮ ਤੇ ਲੱਗੇ ਹੋਏ ਹਾਂ ਤੇ ਅਸੀਂ ਕਾਮਯਾਬੀ ਹਾਸਲ ਵੀ ਕੀਤੀ ਉਹਦੇ ਵਿੱਚ।
ਜੀ।
ਬਹੁਤ ਜਲਦੀ ਅਸੀਂ ਅੱਗੇ ਉਹ ਵੀ।
ਸਰ, ਜਿਹੜਾ ਇਹ ਕਤਲ ਹੋਇਆ, ਇਹ- ਇਹਦੇ ਵਿਸ਼ੇ ਤੇ ਕੁਝ ਪਤਾ ਲੱਗਿਆ ਵੀ ਕੀ ਕੀ ਗੱਲਬਾਤ ਹੋਈ ਇਹਦੇ ਵਿੱਚ?
ਇਹ ਲੜਕਾ ਥੋੜਾ ਮਨੋਰੋਗੀ ਕਹਿ ਸਕਦੇ ਹਾਂ ਆਪਾਂ।
ਜੀ।
ਇਹ ਕਹਿ ਰਿਹਾ ਵੀ ਰਾਤ ਨੂੰ ਮੇਰੀ ਲੜਾਈ ਹੋਈ, ਬਸ ਉੱਥੇ ਹੀ, ਅਹ, ਅਚਨਚੇਤ ਗੁੱਸੇ ਦੇ ਵਿੱਚ ਹੀ ਉਹਦੇ ਤੋਂ ਇਹ ਸਾਰਾ ਕੁਝ ਹੋ ਗਿਆ।
ਪਹਿਲਾਂ ਵੀ ਕਿਸੇ ਇਸ ਲੜਕੇ ਦਾ ਕਿਸੇ ਪਾਸੇ ਇਲਾਜ ਵਗੈਰਾ ਚੱਲਦਾ ਸੀ, ਕੋਈ ਟੈਸਟ ਹੋਈ?
ਨਹੀਂ, ਲਾਜ਼ਮੀ ਪਹਿਲਾਂ ਇਹਦੇ ਥੋੜੇ ਦਿਨ ਪਹਿਲਾਂ ਦੋ ਵਜੇ ਦੇ ਵਿਆਹ ਨੂੰ ਹਲੇ ਪੱਚੀ ਇੱਕ ਦਿਨ ਹੀ ਹੋਏ ਆ, ਪੱਚੀ ਦਿਨ ਦੇ ਵਿੱਚ ਵਿੱਚ ਇਹ ਦੋ ਵਾਰ ਘਰ ਛੱਡ ਕੇ ਭੱਜ ਜ਼ਰੂਰ ਭੱਜ ਗਿਆ, ਇਹਦੀ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ।
ਜੀ। ਜੀ, ਠੀਕ, ਸ਼ੁਕਰੀਆ ਸਰ ਜਾਣਕਾਰੀ ਲਈ।
Thank
ਇਹ ਲੜਕੀ ਜਿਹੜੀ ਸ਼ਾਦੀ ਹੋਈ ਸੀ ਪਿਛਲੇ ਪੱਚੀ ਅਗਸਤ ਨੂੰ ਹੋਈ ਸੀ ਜੀ।
ਜੀ।
ਇਹ ਜਾਣੀ ਪੱਚੀਆਂ ਦਿਨਾਂ ਮਗਰੋਂ ਗੁੱਡੀ ਦਾ ਉਸਦਾ ਮਰਡਰ ਹੋ ਗਿਆ।
ਜੀ।
ਉਹਦਾ ਨਾਮ ਜਸਪ੍ਰੀਤ ਕੌਰ ਸੀ, ਡਾਟਰ ਆਫ ਅਜਮੇਰ ਸਿੰਘ, ਪਿੰਡ ਲੱਖਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਜੀ। ਜੀ। ਜੀ।
ਪੱਚੀਆਂ ਦਿਨਾਂ ਮਗਰੋਂ ਲੜਕੀ ਦਾ ਦਾ ਮਰਡਰ ਹੋ ਗਿਆ ਤੇ ਉਹ ਬਹੁਤ ਜ਼ਿਆਦਾ ਜਾਣੀ ਲੋਕਾਂ ਦੇ ਵਿੱਚ ਇਸ ਗੱਲ ਦਾ ਵਿਦਰੋਹ ਹੈ ਵੀ ਕਿਉਂ ਹੋਇਆ।
ਜੀ।
ਹਜੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਕਿਉਂ ਮਾਰਿਆ ਕੁੜੀ ਨੂੰ। ਜਦੋਂ ਉਹ ਕੁੜੀ ਮਾਰੀ ਹੈ, ਉਹ ਪਤਾ ਨਹੀਂ ਕਿੱਥੇ ਮਾਰੀ ਕੇ ਲਿਆਂਦੀ ਉਹਨਾਂ ਨੇ।
ਜੀ। ਜੀ।
ਜਿਹੜੇ ਜਾਣੀ ਬੈੱਡ ਦੇ ਉੱਤੇ ਪਾਈ ਹੋਈ ਸੀ ਕੁੜੀ ਉਹ ਮਾਰ ਕੇ, ਉਹਦੇ ਵਿੱਚ ਕੋਈ ਬਲੱਡ ਨਹੀਂ ਸੀ ਲੱਗਿਆ ਗੁੱਡੀ ਦੇ ਬੈੱਡ ਸ਼ੀਟ ਦੇ ਉੱਤੇ, ਤੇ ਕੋਈ ਵੀ ਮਤਲਬ ਇਸ ਤਰ੍ਹਾਂ ਦਾ ਹੈ ਨਹੀਂ ਸੀਗਾ ਵੀ ਇਹ ਵੀ ਇੱਥੇ ਮਾਰੀ ਆ ਕੋਈ।
ਜੀ। ਜੀ।
ਜਦੋਂ ਇਸ ਤਰ੍ਹਾਂ ਦੀ ਗੱਲਬਾਤ ਬੱਚਾ ਬੰਦਾ ਕੋਈ ਹਿਲਦਾ ਤੁਲਦਾ, ਬੈੱਡ ਦੀ ਸ਼ੀਟ ਇਕੱਠੀ ਹੁੰਦੀ ਆ ਨਾ, ਉਹ ਲਿਆ ਕੇ ਐ ਨਹੀਂ ਪਤਾ ਵੀ ਕਿਹਨੇ ਮਾਰੀ ਹੈ, ਕਿੰਨੇ ਜਣਿਆਂ ਨੇ ਮਾਰੀ ਹੈ।
ਜੀ। ਜੀ।
ਇਹ ਹਜੇ ਤੱਕ ਇਹ ਵੀ ਗੱਲ ਦਾ ਕੋਈ ਕਲੀਅਰ ਨਹੀਂ ਹੋਇਆ।
ਜੀ।
ਪੁਲਿਸ ਨੇ ਰਿਮਾਂਡ ਲਿਆ, ਹੁਣ ਮੈਡੀਕਲ ਹੋਇਆ, ਉਹਦਾ ਰਿਮਾਂਡ ਲਿਆ, ਪਰ ਅੱਜ ਤੱਕ ਇਹ ਨਹੀਂ ਪਤਾ ਲੱਗਿਆ, ਕਲੀਅਰ ਨਹੀਂ ਹੋਇਆ।
ਜਾਣੀ ਗੱਲ ਹਜੇ ਬਾਤ ਕੋਈ ਕਲੀਅਰ ਹੋ ਨਹੀਂ ਸਕੀ ਵੀ ਲੜਕੀ ਨੂੰ ਕਿਉਂ ਮਾਰਿਆ ਗਿਆ।
ਕੋਈ ਕੋਈ ਕੁਛ ਕਹਿੰਦਾ, ਕੋਈ ਮੁੰਡੇ ਦੇ ਵਿੱਚ ਕੋਈ ਕਮਜ਼ੋਰੀ ਲੱਗਦਾ, ਕੋਈ ਕਹਿੰਦਾ ਕੋਈ ਕੁਛ ਕਹਿੰਦਾ, ਹੇ ਵਾਹਿਗੁਰੂ ਜਾਣਦਾ।
ਜਿਸ ਤਰ੍ਹਾਂ ਦੀ ਵੀ ਕਿਸੇ ਦੀ ਕੋਈ ਗੱਲਬਾਤ ਲੱਗਦੀ ਹੈ, ਉਵੇਂ ਅਗਲਾ ਬੋਲ ਰਿਹਾਗਾ।
ਹਾਂ ਹਾਂ, ਪਰ ਗੁੱਡੀ ਨੇ ਦੱਸੀ, ਗੁੱਡੀ ਨੇ ਨਹੀਂ ਇਹ ਗੱਲ ਦੱਸੀ ਕੋਈ ਕਿਸ ਇਸ ਤਰ੍ਹਾਂ ਦੀ ਵੀ ਕੋਈ ਮਤਲਬ ਉਹਦੇ ਵਿੱਚ ਕਮੀ ਪੇਸ਼ੀ ਸੀ ਕੋਈ।
ਨਾ ਕੋਈ ਉਦੋਂ ਪਹਿਲਾਂ ਗੁੱਡੀ ਬਣੀ ਫੋਨ ਆਇਆ ਗਿਆ?
ਨਾ ਨਾ ਜੀ, ਕੋਈ ਗੱਲ ਹੀ ਨਹੀਂ ਜੀ। ਉੱਨੀ ਸਾਲ ਦੀ ਉਮਰ ਸੀ ਜੀ, ਆਈਲੈਟਸ ਕਰਕੇ ਜਾਣਾ ਸੀ ਬਾਹਰ।
ਜੀ
ਉਹਨਾਂ ਨੇ ਜਿਹੜੇ ਪੈਸੇ ਲਏ ਸੀ, ਉਹਨਾਂ ਨੇ ਪੈਸੇ ਲੈ ਲਏ, ਉਹਨਾਂ ਨੇ ਗਰੰਟੀ ਦੇ ਤੌਰ ਤੇ ਉਹਦੇ ਸੱਤ ਕਨਾਲਾਂ ਲਿਖਾਈਆਂ ਸੀ ਆਪ, ਤੇ ਉਹਨਾਂ ਨੇ ਗਰੰਟੀ ਦਿੱਤੀ, ਉਹਦੇ ਇੰਤਕਾਲ ਵੀ ਹੋ ਗਿਆ ਉਹ ਜ਼ਮੀਨ ਦਾ।
ਜੀ। ਦੋਨੇ ਤਰ੍ਹਾਂ ਦੀ ਆਪਸੀ ਸੰਧੀ ਦੇ ਨਾਲ ਮੈਰਿਜ ਹੋਈ?
ਬਿਲਕੁਲ, ਹਾਂਜੀ ਹਾਂ ਜੀ, ਵਧੀਆ ਮੈਰਿਜ, ਅਰੇਂਜ ਮੈਰਿਜ ਹੋਈ ਹੈ।
ਅਰੇਂਜ ਮੈਰਿਜ ਹੋਈ ਹੈ।
ਹਾਂਜੀ ਹਾਂਜੀ, ਅਰੇਂਜ ਮੈਰਿਜ ਹੋਈ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ। ਤੁਸੀਂ ਕੀ ਹੁਣ ਮੰਗ ਕਰਦੇ ਹੋ ਸਰ?
ਮੰਗ ਇਹੀ ਕਰਦੇ ਵੀ ਜਿਹੜਾ ਉਹ ਚੌਥਾ ਬੰਦਾ ਹੈ, ਉਹ- ਉਹਦੀ ਮੈਂ ਭੈਣ ਮੁੰਡੇ ਦੇ ਸ਼ਾਇਦ ਉਹ ਤਾਇਆ ਜੀ ਦੀ ਲੜਕੀ ਆ, ਜਿਹੜੀ ਮਤਲਬ ਉਹ ਘਰੋਂ ਭੱਜੀ ਹੋਈ ਹਜੇ ਤੱਕ ਜਿਹੜੀ ਪੇਸ਼ ਨਹੀਂ ਹੋਈ।
ਜੀ।
ਪਰ ਜਿੱਥੇ ਤੱਕ ਲੋਕਾਂ ਲੋਕ ਕਹਿ ਰਹੇ ਆ ਵੀ ਇਹ ਪੁਲਿਸ ਨੂੰ ਪਤਾ ਹੈ, ਤੁਹਾਡੇ ਕੋਲ ਸਾਫ਼ ਲਫ਼ਜ਼ਾਂ 'ਚ ਦੱਸਦੇ ਆ ਵੀ ਪੁਲਿਸ ਨੂੰ ਪਤਾ ਹੈ ਵੀ ਕਿਸੇ ਪੁਲਿਸ ਅਫਸਰ ਦੇ ਕੋਲ ਆ ਉਹ ਲੜਕੀ।
ਜੀ। ਜੀ।
ਵੀ ਇਹ ਐ ਵੀ ਦੱਸਦੇ ਵੀ ਜ਼ਮੀਨ ਕਿਸੇ ਪੁਲਿਸ ਅਫਸਰ ਦੀ ਵਾਹੁੰਦੀ ਆ, ਠੇਕੇ ਤੇ ਜ਼ਮੀਨ ਲੈ ਕੇ ਉਹ ਇੱਧਰ ਦਰਿਆ ਦੇ ਸ਼ਾਇਦ ਅਹ, ਸ਼ਾਹਪੁਰ ਸ਼ਾਹਪੁਰ ਅਹ, ਆਪਣੇ ਕੀ ਇੱਧਰ ਮਤਲਬ ਹੈਗਾ ਧਰਮਕੋਟ ਵੱਲ, ਬਿਆਸ ਦਰਿਆ ਵਾਲੀ ਸਾਈਡ ਤੇ।
ਜੀ ਜੀ। ਜਦੋਂ ਲੜਕੀ ਦੇ ਮਰਡਰ ਤੋਂ ਬਾਅਦ ਤੁਸੀਂ ਉਹਨਾਂ ਦੇ ਕੋਈ ਆਂਢ ਗੁਆਂਢ ਦੇ ਵਿੱਚ ਪੁੱਛਗਿੱਛ ਕੀਤੀ ਹੋਊ ਜਾਂ ਹੋਰ, ਉਦੋਂ ਕੁਝ ਪਤਾ ਲੱਗਿਆ ਤੁਹਾਨੂੰ? ਕੋਈ ਆਂਢ ਗੁਆਂਢ ਨੇ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਵੀ ਕਿਸ ਤਰ੍ਹਾਂ ਦਾ ਪਰਿਵਾਰ ਸੀ ਇਹ, ਕਿਸ ਤਰ੍ਹਾਂ ਦਾ ਇਹਨਾਂ ਦਾ ਰਵੱਈਆ ਸੀ?
ਪਹਿਲਾਂ ਜੇ ਇਸ ਤਰ੍ਹਾਂ ਦਾ ਪਤਾ ਲੱਗਦਾ ਜੀ ਫਿਰ ਕਾਹਨੂੰ ਫਿਰ ਕਰਦੇ।
ਜੀ।
ਪਹਿਲਾਂ ਨਹੀਂ ਪਤਾ ਲੱਗਿਆ ਸੀ ਵੀ ਚਲੋ ਐ ਸੀ ਵੀ ਉਹ ਇਹ ਦੋਨਾਂ ਪਰਿਵਾਰਾਂ ਦੀ ਸਹਿਮਤੀ ਹੋ ਗਈ ਵੀ ਉਹ ਪੈਸੇ ਖਰਚਣਗੇ, ਇਹ ਗੁੱਡੀ ਦੀ ਪੜ੍ਹਾਈ ਕੀਤੀ, ਆਈਲੈਟਸ ਕੀਤੀ ਹੈ।
ਚਲੋ ਦੋਨਾਂ ਤਰ੍ਹਾਂ ਦਾ ਮੈਟਰ ਸੋਲਵ ਹੋ ਜੂ ਬਈ।
ਅਤੇ ਹਾਂਜੀ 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 ਹਾਂ, ਇਸੇ ਕਰਕੇ ਉਹਨਾਂ ਨੇ ਕਿਹਾ ਵੀ ਕਿਤੇ ਕੁੜੀ ਵਾਲਾ ਪਰਿਵਾਰ ਕਿਸੇ ਗੱਲ ਤੋਂ ਮੁੱਕਰ ਨਾ ਜਾਵੇ।
ਪਰ ਜੀ
ਸੱਤ ਕਨਾਲਾਂ ਜ਼ਮੀਨ ਦੀ ਰਜਿਸਟਰੀ ਕਰਾ ਕੇ ਇੰਤਕਾਲ ਹੋਇਆ ਹੋਇਆ ਜੀ।
ਜੀ।
ਸਾਡੀ ਇਹੀ ਡਿਮਾਂਡ ਹੈ ਵੀ ਉਹ ਉਹ ਇਨਸਾਫ਼।
ਇਹਦਾ ਮੁੱਖ ਕਾਰਨ ਕੀ ਆ, ਕਿਉਂ ਲਗਾਇਆ ਗਿਆ ਜੀ?
ਮੈਂ ਬੂਟਾ ਸਿੰਘ ਚੱਕਰ, ਜ਼ਿਲ੍ਹਾ ਪ੍ਰਧਾਨ ਪੰਜਾਬ ਕਿਸਾਨ ਯੂਨੀਅਨ।
ਜੀ।
ਜਿਹੜਾ ਅਸੀਂ ਰੋਡ ਜਾਮ ਕਰਿਆ ਜੀ, ਚਾਰ ਦਿਨ ਹੋ ਗਏ ਬੇਟੀ ਦੀ ਮੌਤ ਹੋਈ ਨੂੰ।
ਜੀ।
ਚਾਰ ਦਿਨ ਤੋਂ ਹੀ ਲਗਾਤਾਰ ਸਾਡਾ ਟੱਲੇਵਾਲ ਥਾਣੇ ਦੇ ਅ- ਅਫਸਰਾਂ ਨਾਲ ਸੰਪਰਕ 'ਚ ਸੀ।
ਜੀ।
ਸਾਨੂੰ ਅਫਸਰ ਸਾਹਿਬਾਨ ਨੇ ਕਿਹਾ ਸੀ ਵੀ ਚਾਰਾਂ ਬੰਦਿਆਂ ਤੇ ਲੇਡੀਜ਼ ਆ ਵਿੱਚ ਪਰਚਾ ਦਰਜ ਆ, ਵੀ ਅਸੀਂ ਇਹਨਾਂ ਨੂੰ ਕੱਲ ਤੱਕ ਦਾ ਅਲਟੀਮੇਟਮ ਸੀਗਾ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ। ਅਸੀਂ ਕੱਲ ਆਏ ਪ੍ਰਸ਼ਾਸਨ ਕੋਲੇ, ਪ੍ਰਸ਼ਾਸਨ ਨੇ ਸਾਡੇ ਨਾਲ ਕੋਈ ਗੱਲਬਾਤ ਕਰਨੀ ਜ਼ਰੂਰੀ ਨਹੀਂ ਸਮਝੀ।
ਜੀ
ਅਸੀਂ ਦੋ ਘੰਟੇ ਟੱਲੇਵਾਲ ਥਾਣੇ ਦੇ ਅੱਗੇ ਧਰਨਾ ਦੇ ਕੇ ਵਾਪਸ ਚਲੇ ਗਏ, ਤਾਂ ਨਾਲ ਉੱਥੇ ਅਲਟੀਮੇਟਮ ਦੇ ਕੇ ਗਏ ਸੀ ਵੀ ਕੱਲ ਨੂੰ ਬਾਰਾਂ ਵਜੇ ਜਦੋਂ ਤੱਕ ਗ੍ਰਿਫਤਾਰੀਆਂ ਨਾ ਪਾਈਆਂ ਤੇ ਅਸੀਂ ਹਾਈਵੇ ਜਾਮ ਕਰਾਂਗੇ, ਟੱਲੇਵਾਲ ਦੇ ਪੁਲ ਦੇ ਦੋਨੇ ਪਾਸੇ ਜਾਮ ਕਰਾਂਗੇ।
ਜੀ ਜੀ
ਉਸ ਦੇ ਤਹਿਤ ਅਸੀਂ ਅੱਜ ਬਾਰਾਂ ਵਜੇ ਦੇ ਜਾਮ ਤੇ ਬੈਠੇ ਹਾਂ। ਤੇ ਜਿਹੜੀਆਂ ਮੁੱਖ ਮੰਗ, ਸਾਡੀ ਕੋਈ ਮੰਗ ਵੀ ਨਹੀਂ ਵਾਲੀ, ਚਾਰ ਮੁਲਜ਼ਮਾਂ ਚਾਰਾਂ ਦੇ ਵਿੱਚੋਂ ਇਹਨਾਂ ਨੇ ਅੱਗੇ ਇੱਕ ਗ੍ਰਿਫਤਾਰ ਸੀਗਾ, ਦੋ ਰਾਤ ਗ੍ਰਿਫਤਾਰ ਕਰ ਲਏ, ਤਿੰਨ, ਇੱਕ ਲੇਡੀਜ਼ ਲੜਕੀ ਰਹਿੰਦੀ ਆ।
ਜੀ।
ਸਾਡੀ ਬੇਨਤੀ ਆ ਵੀ ਉਹ ਉਹਨੂੰ ਗ੍ਰਿਫਤਾਰ ਕੀਤਾ ਜਾਵੇ।
ਗ੍ਰਿਫਤਾਰ ਕਰਕੇ ਪਰਚਾ ਰਜਿਸਟਰਡ ਹੋ ਗਿਆ ਜੀ?
ਪਰਚਾ ਹੋਇਆ ਵਾ ਜੀ,
ਪਰਚਾ ਰਜਿਸਟਰਡ ਹੋਇਆ ਵੀ ਜਾਣੀ ਤਿੰਨ ਜਣਿਆਂ ਦੀ ਗ੍ਰਿਫਤਾਰੀ ਪੈ ਗਈ, ਇੱਕ ਜਣੇ ਦੀ ਰਹਿੰਦੀ ਆ।
ਹਾਂਜੀ
ਤੁਹਾਡੀ ਮੰਗ ਇਹ ਆ ਵੀ ਜਿਹੜਾ ਇੱਕ ਜਣਾ ਰਹਿੰਦਾ ਉਹਦੀ ਵੀ ਗ੍ਰਿਫਤਾਰੀ ਪੈ ਜਾਏ।
ਹਾਂ। ਸਾਨੂੰ ਇਸ ਤਰ੍ਹਾਂ ਜੋ ਬ- ਜਾਂ ਚਾਚਾ ਜਾਂ ਵੀ ਉਹ ਲੜਕੀ ਦਾ ਵੀਜ਼ਾ ਲੱਗਿਆ ਵਾ ਬਾਹਰ ਬੂਰ ਜਾ ਸਕਦੀ, ਕੁਝ ਵੀ ਹੋਵੇ, ਸਾਡਾ ਮਤਲਬ ਜਦੋਂ ਸਿੱਧੀ ਪਰਚਾ ਤਾਂ ਪੁਲਿਸ ਨੇ ਦਰਜ ਕਰਿਆ ਨਾ, ਬ- ਕਿਉਂਕਿ ਇੱਕ ਸਾਨੂੰ ਇਤਰਾਜ਼ ਆ, ਜਦੋਂ ਪਰਚਾ ਦਰਜ ਹੋਇਆ ਪੁਲਿਸ ਘਰੇ ਗਈ ਆ, ਪੋਸਟਮਾਰਟਮ ਵਾਲੇ ਦਿਨ ਉਹ ਤਿੰਨੇ ਦੋਸ਼ੀ ਘਰੇ ਸੀਗੇ।
ਜੀ।
ਪੁਲਿਸ ਜੇ ਸਾਡਾ ਇਹ ਇਤਰਾਜ਼ ਆ ਵੀ ਉਹ ਦੋਸ਼ੀ ਜੇ ਬਾਹਰ ਜੇ ਉਹਨਾਂ ਦੀ ਮਰਜ਼ੀ ਨਾਲ ਹੀ ਰਹਿ ਰਹੇ, ਜਦੋਂ ਉਹਨਾਂ ਦਾ ਜੀ ਕਰਿਆ ਲੜਕੀ ਦੀ ਪੇਸ਼ ਹੋ ਗਈ।
ਬਾਈ ਜੀ, ਪੂਰਨ ਜਿਹੜਾ ਘਟਨਾਕ੍ਰਮ ਹੋਇਆ, ਕੀ ਗੱਲਬਾਤ ਕੀ ਹੋਈ ਹੈ, ਇਹਦੇ ਬਾਰੇ ਸਾਨੂੰ ਵਿਸਤਾਰ ਸਹਿਤ ਦੱਸੋ ਕਿਉਂਕਿ
ਘਟਨਾਕ੍ਰਮ ਇਹ ਹੈ ਜੀ, ਲੜਕੀ ਵੀਹ ਸਾਲ ਦੀ ਹੋਣੀ ਆ ਬੇਟੀ, ਉਹਨੇ ਆਈਲੈਟਸ ਕਰੀ ਸੀ।
ਜੀ।
ਗਰੀਬ ਪਰਿਵਾਰ ਸੀਗਾ, ਛੋਟੀ ਕਿਸਾਨੀ ਚੋਂ ਆ, ਉਹਨਾਂ ਨੇ ਆਪਦਾ ਬੱਚੀ ਬਾਹਰ ਭੇਜਣ ਦੇ ਮਾਰਿਆ ਨੇ ਲੜਕੇ ਵਾਲੇ ਪਰਿਵਾਰ ਕਹਿੰਦੇ ਅਸੀਂ ਪੈਸੇ ਲਾ ਦਿਆਂਗੇ।
ਠੀਕ ਹੈ।
ਉਹਦੀ ਮੈਰਿਜ ਹੋ ਗਈ, ਪਰ ਜਿਹੜੇ ਲੜਕੇ ਵਾਲੇ ਪਰਿਵਾਰ, ਲੜਕੀ ਦੇ ਪਰਿਵਾਰ ਕੋਲੇ ਸੱਤ ਕਨਾਲ ਜ਼ਮੀਨ ਸੀਗੀ, ਉਹਨਾਂ ਨੇ ਸੱਤ ਕਨਾਲ ਜ਼ਮੀਨ ਦੀ ਰਜਿਸਟਰੀ ਲੜਕੇ ਵਾਲੇ ਪਰਿਵਾਰ ਨੂੰ ਕਰਤੀ ਤਾਂ ਕਿ ਲੜਕੀ ਨੂੰ ਬਾਉਂਡ ਕਰ ਲਿਆ ਉਸ ਪਰਿਵਾਰ ਨੂੰ ਵੀ ਗੱਲ ਵਾਸਤੇ ਜਦੋਂ ਕੁੜੀ ਬਾਹਰ ਜਾ ਕੇ ਲੜਕੇ ਨੂੰ ਜ਼ਰੂਰ ਬੁਲਾਵੇ।
ਜੀ।
ਉਹ ਵੀ ਉਹਨਾਂ ਨੇ ਸਾਰੀ ਆਪਦੀ ਜਾਇਦਾਦ ਵੀ ਦੇਤੀ। ਉਹਦੇ ਬਾਵਜੂਦ ਵੀ ਪੱਚੀ ਦਿਨ ਬਾਅਦ ਹੀ ਉਹ ਲੜਕੀ ਦੀ ਮੌਤ ਹੋ ਗਈ। ਸਾਨੂੰ ਆਪ ਨਹੀਂ ਹੁਣ ਤੱਕ ਪਤਾ ਲੱਗ ਰਿਹਾ ਵੀ ਜਦੋਂ ਦੋਨਾਂ ਨੇ ਇੱਕ ਉਸ ਹਿਸਾਬ ਨਾਲ ਕਰਿਆ ਸੀ ਫੈਸਲਾ, ਉਹਨਾਂ ਨੇ ਪੈਲੀ ਦੇਤੀ ਸੀਗੀ, ਇਹਨਾਂ ਨੇ ਉਹ ਲੜਕੀ ਖੁਸ਼ੀ ਸਾਹਿਬ ਰਹਿ ਰਹੀ ਵੀ ਇੱਕ ਲੜਕੀ ਦੀ ਕਤਲ ਕਿਉਂ ਕੀਤਾ ਗਿਆ, ਇਹਦਾ ਹਲੇ ਤੱਕ ਵੀ ਬੁਝਾਰਤ ਬਣਾ ਹੋਇਆ।
ਹਜੇ ਤੱਕ ਵੀ ਮਤਲਬ ਕੋਈ ਪਤਾ ਨਹੀਂ ਲੱਗਿਆ
ਸਾਡੇ ਲਈ ਕਿ ਦੇਖੋ ਪ੍ਰਸ਼ਾਸਨ ਕੋਲੇ ਮੁੰਡਾ ਤਿੰਨਾਂ ਦਿਨਾਂ ਦਾ ਪੁਲਿਸ ਰਿਮਾਂਡ ਤੇ ਆ ਉਹਨਾਂ ਦੀ ਮਾਤਾ ਫੜੀ ਗਈ, ਉਹਨਾਂ ਦੇ ਪਿਤਾ ਫੜੇ ਗਏ।
ਜੀ।
ਪ੍ਰਸ਼ਾਸਨ ਨੂੰ ਪਤਾ ਹੋ ਸਕਦਾ ਵੀ ਸਾਡੇ ਕੋਲੇ ਪਬਲਿਕ ਦੇ ਵਿੱਚ ਇਹ ਗੱਲ ਹਲੇ ਤੱਕ ਕੋਈ ਨਹੀਂ ਆਈ ਵੀ ਉਹ ਕਤਲ ਹੋਇਆ ਕਿਉਂ ਆ,
ਹੋਇਆ ਕਿਉਂ ਆ?
ਤੇ ਉਹਦਾ ਕਰਕੇ ਪੈ- ਇਲਾਕੇ ਦੇ ਲੋਕਾਂ ਜੇ ਖਾਸ ਕਰਕੇ ਦੁਨੀਆ ਭਰ ਦੇ ਵਸਦੇ ਲੋਕਾਂ ਨੂੰ ਇਸ ਗੱਲ ਦਾ ਗਿਲਾ ਵੀ ਉੱਨੀ ਵੀਹ ਸਾਲ ਦੀ ਲੜਕੀ ਇੰਨੀ ਟੈਲੈਂਟਡ ਸੀ, ਇੰਨਾ ਉਹ ਪਾਸ ਹੋਈ ਆ, ਪਰ ਉਹਦੇ ਨਾਲ ਉਹ ਸਾਰੇ ਸੁਪਨੇ ਮਾਰੇ ਗਏ। ਸਾਨੂੰ ਲੋਕਾਂ ਦੇ ਵਿੱਚ ਇਸ ਗੱਲ ਦਾ ਬਹੁਤ ਗੁੱਸਾ ਨਹੀਂ, ਐਡਾ ਵੱਡਾ ਐਕਸ਼ਨ ਸਾਨੂੰ ਵੀ ਨਹੀਂ ਸੀ।
ਸਰ, ਕੋਈ ਮੈਰਿਜ ਤੋਂ ਬਾਅਦ ਕੋਈ ਅਹ, ਇਹਨਾਂ ਦੇ ਵਿੱਚ ਕੋਈ ਆਪਸੀ ਲੜਾਈ ਝਗੜਾ ਵੀ ਰਿਹਾ?
ਸਾਡੇ ਕੁਛ ਵੀ ਨਹੀਂ ਹੋਇਆ ਜੀ। ਉਹਦੇ ਬਾਅਦ ਚੌਵੀ ਜਾਣ ਦਾ ਪੱਚੀ ਅਗਸਤ ਨੂੰ ਲੜਕੀ ਦਾ ਵਿਆਹ ਹੋਇਆ, ਅੱਜ ਹਲੇ ਪੱਚੀ ਸਤੰਬਰ ਹੋਇਆ ਨਹੀਂ, ਜਾਣੀ ਦੀ ਵੀਹ ਪੱਚੀ ਕੁ ਦਿਨ ਦੇ ਵਿੱਚ ਵਿੱਚ ਤਾਂ ਉਹਦੀ ਪੱਚੀਵੇਂ ਦਿਨ ਉਹਦੀ ਮੌਤ ਹੋ ਗਈ।
ਜੀ।
ਮੌਤ ਨਹੀਂ, ਉਹ ਕਤਲ ਕੀਤਾ ਗਿਆ, ਉਹ ਮੁੰਡਾ ਖੁਦ ਮੰਨਦਾ।
ਕਤਲ ਹੋਇਆ। ਉਸ ਤੋਂ ਪਹਿਲਾਂ ਮਤਲਬ ਕੋਈ ਆਪ ਕੋਈ ਇਨਫੋਰਮੇਸ਼ਨ ਨਹੀਂ ਆਈ ਮਤਲਬ ਕਿਸੇ ਤਰ੍ਹਾਂ ਦੀ ਵੀ ਵੀ ਨਾ ਲੜਕੀ ਵੱਲੋਂ ਵੀ ਮੈਨੂੰ ਕੋਈ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਲੜਕੇ ਪਰਿਵਾਰ ਵੱਲੋਂ ਜਾਂ
ਕਿਸੇ ਤਰ੍ਹਾਂ ਦੀ ਨਾ ਲੜਕੀ ਲੜਕੀ ਵੱਲੋਂ ਕੋਈ ਸ਼ਿਕਾਇਤ ਨਹੀਂ ਆਈ, ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ। ਉਹ ਪਤਾ ਨਹੀਂ ਉਹਨਾਂ ਕੀ ਇਹੀ ਤਾਂ ਬੁਝਾਰਤ ਬਣੀ ਆ ਗੱਲ ਇਹ।
ਗ੍ਰਿਫਤਾਰੀ ਪਵੇ ਉਹਦੀ ਦਾ। ਠੀਕ ਹੈ, ਇਸ ਤੋਂ ਸਿਵਾ ਹੋਰ ਕੋਈ ਤੁਹਾਡੀ ਮੰਗ ਕੋਈ?
ਨਹੀਂ ਜੀ, ਇਹਦੇ ਤੋਂ ਹੋਰ ਆ ਜਿਹੜੀ ਜਿਸ ਤਰ੍ਹਾਂ ਜ਼ਮੀਨ ਉਹ ਤਾਂ ਪਾਰਟ ਦੀਆਂ ਗੱਲਾਂ, ਜਿਹੜੀ ਸੱਤ ਕਨਾਲ ਪੈਲੀ ਦੇਖੋ ਲੜਕੀ ਤਾਂ ਮਰ ਗਈ, ਉਹ ਪਰਿਵਾਰ ਦੀ ਜਿਹੜੀ ਸੱਤ ਕਨਾਲ ਪੈਲੀ ਆ ਉਹ ਹੁਣੇ ਹੀ ਉਹ ਪਰਿਵਾਰ ਸਾਰੀ ਵਾਪਸ ਕਰੇ ਤੇ ਉਹਨਾਂ ਦੇ ਜਾਵੇ, ਉਹ ਉਹ ਚਾਰੇ ਦੋਸ਼ੀ ਫੜ ਕੇ ਜੇਲ੍ਹ 'ਚ ਭੇਜੇ ਜਾਣ। ਜਿਹੜੀ ਉਹਦੀ ਜ਼ਮੀਨ ਆ ਪ੍ਰਸ਼ਾਸਨ ਉਹਨਾਂ ਤੇ ਦਬਾਅ ਬਣਾਵੇ ਵੀ ਉਹਨਾਂ ਦੀ ਜ਼ਮੀਨ ਵਾਪਸ ਕਰਨ।
ਜੀ।
ਆਈਲੈਟ ਕਰਕੇ ਉਹਦੇ ਫਾਦਰ ਦਾ ਉਹਨਾਂ ਦੇ ਜਿਹੜੀ ਅਹ, ਪਰਿਵਾਰਕ ਪੈਲੀ ਆ, ਉਹ ਵੀ ਉਹਨਾਂ ਦੇ ਨਾਂ ਕਰਾਈ ਆ।
ਜੀ।
ਉਸ ਤੋਂ ਬਾਅਦ ਵੀ ਬੇਟੀ ਮਾਰ ਦਿੱਤੀ ਜਾਂਦੀ ਹੈ। ਇਸ ਕਰਕੇ ਇਹ ਜਿਹੜੀ ਘਟਨਾ ਬਹੁਤ ਹੀ ਨਿੰਦਣਯੋਗ, ਮਾੜੀ, ਇੰਨੀ ਕੁ ਘਟਨਾ ਕਦੇ ਸੁਣੀ ਨਹੀਂ ਵੀ ਇਸ ਤਰ੍ਹਾਂ ਦੀ।